Welcome back to our YouTube channel. ਤੇ ਆਪਾਂ ਨੇ ਸਟਾਰਟ ਕੀਤੇ ਹੋਏ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ, ਪਾਰਟ ਨੰਬਰ ਇੱਕ ਅਪਲੋਡ ਹੋ ਚੁੱਕਿਆ ਸੀ। ਤੁਸੀਂ ਨਹੀਂ ਦੇਖਿਆ ਤਾਂ ਪਹਿਲਾਂ ਪਾਰਟ ਨੰਬਰ ਇੱਕ ਜ਼ਰੂਰ ਦੇਖ ਕੇ ਆਇਓ। ਤੇ ਅੱਜ ਹੈਗਾ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪਾਰਟ ਨੰਬਰ ਸੈਕਿੰਡ। ਤੇ ਆਪਾਂ ਕੱਲ੍ਹ ਦੇਖਿਆ ਕਿ ਉਹਨਾਂ ਨੇ ਕਿਹੜੇ ਕਿਹੜੇ ਸ਼ਹਿਰ ਵਸਾਏ ਸੀ, ਅਤੇ ਫਿਰ ਆਦਿ ਗ੍ਰੰਥ ਸਾਹਿਬ ਜੀ ਦਾ ਜੋ ਸੰਕਲਨ ਕਰਵਾਇਆ ਸੀ ਉਸ ਦੇ ਵਿੱਚ ਕਿੰਨੇ ਸ਼ਬਦ, ਕਿੰਨੇ ਅੰਗ ਆਪਾਂ ਪੜ੍ਹੇ, ਅਤੇ ਫਿਰ ਆਪਾਂ ਬੀੜ ਬਾਰੇ ਦੇਖਿਆ ਸੀ। ਅਤੇ ਅੱਜ ਆਪਾਂ ਰਚਨਾਵਾਂ ਦੇ ਉੱਤੇ ਝਾਤ ਮਾਰਾਂਗੇ। ਤਾਂ ਇੱਕ ਨਾ ਲਿਖ ਲਿਓ ਕਿ ਪੰਦਰਾਂ ਸੌ ਨੜਿਨਵੇਂ ਦੇ ਵਿੱਚ ਇਹਨਾਂ ਨੇ ਲਾਹੌਰ ਦੇ ਡੱਬੀ ਬਾਜ਼ਾਰ ਦੇ ਵਿੱਚ ਨਾ ਇੱਕ ਬਾਉਲੀ ਦਾ ਕੀ ਕਰਵਾਇਆ ਸੀ, ਨਿਰਮਾਣ ਕਰਵਾਇਆ ਸੀ। ਤੁਸੀਂ ਉਹ ਸ਼ਹਿਰ ਵਾਲੇ ਪੁਆਇੰਟ ਦੇ ਵਿੱਚ ਲਿਖ ਲਿਓ ਇਹ ਚੀਜ਼ਾਂ। ਹਾਂਜੀ, ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਇਹਨਾਂ ਦੀਆਂ ਰਚਨਾਵਾਂ ਵੱਲ ਦੇਖਦੇ ਹਾਂ। ਤਾਂ ਜੀ ਸੁਖਮਨੀ ਸਾਹਿਬ, ਸੁਖਮਨੀ ਦਾ ਅਰਥ ਕੀ ਹੁੰਦਾ ਹੈ ਜੀ? ਸੁੱਖਾਂ ਦੀ ਮਨੀ। ਸਾਰੇ ਕਰਦੇ ਹੀ ਹੋਵੋਗੇ ਹੈ ਨਾ ਸੁਖਮਨੀ ਸਾਹਿਬ ਦਾ ਪਾਠ, ਭਲੀ ਭਾਂਤੀ ਤੁਸੀਂ ਸਭ ਜਾਣੂ ਹੋਵੋਗੇ। ਅਤੇ ਸੁਖਮਨੀ ਸਾਹਿਬ ਦਾ ਅਰਥ ਹੁੰਦਾ ਹੈ ਜੀ ਸੁੱਖਾਂ ਦੀ ਮਨੀ। ਕਿਹੜੇ ਰਾਗ ਦੇ ਵਿੱਚ ਹੈ ਜੀ? ਗੌੜੀ ਰਾਗ ਦੇ ਵਿੱਚ। ਇਹ ਜਿਹੜਾ ਰਾਗ ਸੀ ਨਾ, ਇਹ ਗੁਰੂ ਜੀ ਨੇ ਆਪ ਹੀ ਘੜਿਆ ਸੀ, ਇਹਨਾਂ ਦਾ ਆਪਣਾ ਹੀ ਇੱਕ ਰਾਗ ਸੀ ਗੌੜੀ ਰਾਗ। ਕੁੱਲ ਕਿੰਨੀਆਂ ਅਸ਼ਟਪਦੀਆਂ ਨੇ ਜੀ? ਕੁੱਲ ਚੌਵੀ ਅਸ਼ਟਪਦੀਆਂ ਨੇ। ਸ਼ਲੋਕ ਕਿੰਨੇ ਨੇ? ਚੌਵੀ। ਹਰ ਇੱਕ ਅਸ਼ਟਪਦੀ ਤੋਂ ਬਾਅਦ ਇੱਕ ਕੀ ਆਉਂਦਾ ਜੀ? ਸ਼ਲੋਕ ਆਉਂਦਾ ਹੈ। ਅਤੇ ਅਸ਼ਟਪਦੀ ਦਾ ਮਤਲਬ ਕੀ ਹੁੰਦਾ ਹੈ ਜੀ? ਅੱਠ ਪਦਿਆਂ ਵਾਲੀ ਰਚਨਾ, ਮਤਲਬ ਕਿ ਅੱਠ ਪੌੜੀਆਂ ਵਾਲੀ ਰਚਨਾ ਆਪਾਂ ਕਹਿ ਸਕਦੇ ਹਾਂ। ਹਰ ਇੱਕ ਅਸ਼ਟਪਦੀ ਦੇ ਵਿੱਚ ਕਿੰਨੀਆਂ ਪੌੜੀਆਂ ਹਨ ਜੀ? ਅੱਠ ਪੌੜੀਆਂ ਹਨ। ਹਰ ਇੱਕ ਪੌੜੀ ਦੇ ਵਿੱਚ ਕਿੰਨੀਆਂ ਤੁਕਾਂ ਹੋਣਗੀਆਂ ਜੀ? ਦਸ ਤੁਕਾਂ ਹੋਣਗੀਆਂ। ਅਤੇ ਇਹ ਸੁਖਮਨੀ ਸਾਹਿਬ ਜੀ ਦੀ ਰਚਨਾ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਤੋਂ ਲੰਬੀ ਰਚਨਾ ਮੰਨਿਆ ਜਾਂਦਾ ਹੈ। ਸਭ ਤੋਂ ਲੰਬੀ ਰਚਨਾ ਹੈ, ਹੈ ਨਾ ਜੀ। ਚੌਵੀ ਅਸ਼ਟਪਦੀਆਂ ਨੇ ਅਤੇ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਭ ਤੋਂ ਲੰਬੀ ਰਚਨਾ ਹੈ। ਨੋਟ ਡਾਊਨ ਕਰ ਲਿਓ। ਅਤੇ ਸਾਨੂੰ ਪਤਾ ਹੀ ਹੈ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਹੈ ਨਾ ਕਿੰਨੇ ਕੁ ਟਾਈਮ ਦੇ ਵਿੱਚ ਹੋ ਜਾਂਦਾ ਹੈ, ਲਗਭਗ ਇੱਕ ਸੌ ਵੀਹ ਕੁ ਮਿੰਟ। ਬਾਕੀ ਰਾਗੀ ਦੀ ਸਪੀਡ 'ਤੇ ਡਿਪੈਂਡ ਕਰਦਾ ਹੈ, ਹੈ ਨਾ, ਜਿਸ ਨੂੰ ਤਾਂ ਜ਼ਿਆਦਾ ਕਾਹਲੀ ਹੋਵੇ ਉਹ ਤਾਂ ਫਿਰ ਕੰਮ ਨਿਬੇੜ ਕੇ ਪਾਰ ਹੋ ਜਾਂਦਾ ਹੈ, ਪਰ ਲਗਭਗ ਕਹਿ ਲਓ ਇੱਕ ਸੌ ਵੀਹ ਮਿੰਟ ਤਾਂ ਲੱਗਦੇ ਹੀ ਹਨ ਸ਼੍ਰੀ ਆਹ ਆਪਣੀ ਸੁਖਮਨੀ ਸਾਹਿਬ ਜੀ ਨੂੰ ਸੰਪੂਰਨ ਕਰਨ ਦੇ ਵਿੱਚ। ਅੰਗ ਨੰਬਰ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਦਰਜ ਹੈ? ਤਾਂ ਅੰਗ ਨੰਬਰ ਦੋ ਸੌ ਬਾਹਠ ਤੋਂ ਲੈ ਕੇ ਅੰਗ ਨੰਬਰ ਦੋ ਸੌ ਛਿਆਨਵੇਂ ਤੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਬਾਰਾਂ ਮਾਹ। ਬਾਰਾਂ ਮਾਹ ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਲਿਖਿਆ ਸੀ ਅਤੇ ਇੱਕ ਬਾਰਾਂ ਮਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਲਿਖਿਆ ਹੈ।
ਬਾਰਾਂ ਮਾਹ ਦਾ ਅਰਥ ਹੁੰਦਾ ਹੈ ਜੀ ਬਾਰਾਂ ਮਹੀਨਿਆਂ 'ਤੇ ਜੋ ਰਚਨਾ ਆਧਾਰਿਤ ਹੁੰਦੀ ਹੈ ਉਸ ਨੂੰ ਬਾਰਾਂ ਮਾਹ ਕਿਹਾ ਜਾਂਦਾ ਹੈ। ਬਾਰਾਂ ਮਾਹ ਕਿਹੜੇ ਰਾਗ ਦੇ ਵਿੱਚ ਸੀ ਜੀ? ਮਾਝ ਰਾਗ ਦੇ ਵਿੱਚ। ਕੁੱਲ ਕਿੰਨੀਆਂ ਪੌੜੀਆਂ ਨੇ ਬਾਰਾਂ ਮਾਹ ਦੀਆਂ ਜੋ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਲਿਖੀ ਹੈ? ਕੁੱਲ ਚੌਦਾਂ ਪੌੜੀਆਂ ਹਨ। ਕਿਹੜੇ ਦਿਨ ਉਚਾਰਨ ਕੀਤਾ ਜਾਂਦਾ ਹੈ ਜੀ ਬਾਰਾਂ ਮਾਹ ਦਾ? ਸੰਗਰਾਂਦ ਵਾਲੇ ਦਿਨ ਜਿਹੜਾ ਹੈ ਉਚਾਰਨ ਕੀਤਾ ਜਾਂਦਾ ਹੈ। ਕਿੰਨੇ ਨੰਬਰ ਅੰਗ ਤੋਂ ਲੈ ਕੇ ਕਿੰਨੇ ਨੰਬਰ ਅੰਗ ਤੱਕ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਵਾਲੀ ਬਾਰਾਂਮਾਂਹ? ਤਾਂ ਅੰਗ ਨੰਬਰ ਇੱਕ ਸੌ ਤੇਤੀ ਤੋਂ ਲੈ ਕੇ ਇੱਕ ਸੌ ਛੱਤੀ ਤੱਕ ਬਾਰਾਂਮਾਂਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਇਹਨਾਂ ਦੀ ਰਚਨਾ ਬਾਵਨ ਅੱਖਰੀ। ਬਾਵਨ ਹੁੰਦਾ ਜੀ ਬਾਨਵੇਂ, ਮਤਲਬ ਕਿ ਬਾਨਵੇਂ ਅੱਖਰਾਂ 'ਤੇ ਜੋ ਰਚਨਾ ਆਧਾਰਿਤ ਹੁੰਦੀ ਹੈ ਉਸ ਨੂੰ ਬਾਵਨ ਅੱਖਰੀ ਕਿਹਾ ਜਾਂਦਾ ਹੈ। ਹੁਣ ਬਾਨਵੇਂ, ਸੌਰੀ, ਜਿਹੜਾ ਬਵੰਜਾ ਅੱਖਰ ਕਹਿ ਲਓ ਹੈ ਨਾ ਜੀ, ਬਵੰਜਾ ਅੱਖਰ ਕਿਹੜੀ ਲਿਪੀ ਦੇ ਹੁੰਦੇ ਨੇ? ਤਾਂ ਦੇਵਨਾਗਰੀ ਲਿਪੀ, ਜੋ ਕਿ ਹਿੰਦੀ ਦੀ ਆ। ਅਤੇ ਬਾਵਨ ਅੱਖਰੀ ਦੀਆਂ ਕਿੰਨੀਆਂ ਪੌੜੀਆਂ ਨੇ, ਕਿੰਨੇ ਪਦ ਨੇ ਜੀ? ਕੁੱਲ ਪਚਵੰਜਾ ਪੌੜੀਆਂ ਨੇ। ਕਿਹੜੇ ਰਾਗ ਦੇ ਵਿੱਚ ਹੈ ਜੀ? ਗੌੜੀ ਰਾਗ ਦੇ ਵਿੱਚ ਜਿਹੜੀ ਹੈ ਲਿਖੀ ਗਈ ਹੈ। ਉਸ ਤੋਂ ਬਾਅਦ ਸ਼ਬਦ ਹਜ਼ਾਰੇ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਬਦ ਹਜ਼ਾਰੇ ਕਿਹੜੇ ਸੀ ਜੀ? ਮੇਰਾ ਮਨ ਲੋਚੇ ਗੁਰਦਰਸ਼ਨ ਤਾਹੀ, ਜੋ ਕਿ ਸਿਲੇਬਸ ਦੇ ਵਿੱਚ ਵੀ ਦਸਵੀਂ ਦੀ ਹੈ ਨਾ ਸਾਹਿਤਮਾਲਾ ਦੇ ਵਿੱਚ ਇਹ ਹੈਗਾ, ਆਪਾਂ ਨੂੰ ਪੜ੍ਹਨਾ ਅੱਗੇ ਜਾ ਕੇ। ਉਸ ਤੋਂ ਬਾਅਦ ਕਿਹੜੇ ਰਾਗ ਦੇ ਵਿੱਚ ਸੀ ਜੀ? ਮਾਝ ਰਾਗ ਦੇ ਵਿੱਚ ਸ਼ਬਦ ਹਜ਼ਾਰੇ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਖਿੱਤੀ ਰਚਨਾ ਲਿਖੀ ਹੈ। ਖਿੱਤੀ ਰਚਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਹੈ ਨਾ, ਨਾਨਕ ਦੇਵ ਜੀ ਨੇ ਵੀ ਲਿਖੀ ਹੈ ਨਾ। ਹੂੰ ਚੰਦਰਮਾ ਦੇ ਵਧਣ ਘਟਣ ਨਾਲ ਸਾਨੂੰ ਪਤਾ ਹੀ ਹੈ ਖਿੱਤੀ ਰਚਨਾ ਦਾ ਸੰਬੰਧ ਹੈ। ਇਹ ਕੋਈ ਰਾਗ ਨਹੀਂ ਵਰਤਿਆ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇਹ ਰਚਨਾ ਦੇ ਵਿੱਚ। ਉਸ ਤੋਂ ਬਾਅਦ ਗਾਥਾ ਚੌਬੋਲੇ ਰਚਨਾ ਵੀ ਇਹਨਾਂ ਨੇ ਲਿਖੀ ਹੈ। ਇਹ ਇਹਨਾਂ ਦੀਆਂ ਰਾਗ ਰਹਿਤ ਬਾਣੀਆਂ ਹਨ। ਮੁੰਦਾਵਨੀ, ਮੁੰਦਾਵਨੀ ਜਿਹੜੀ ਰਚਨਾ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਿਲਕੁਲ ਅਖੀਰ 'ਤੇ ਦਰਜ ਹੈ। ਜੇਕਰ ਪੁੱਛ ਲਿਆ ਜਾਵੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਖੀਰ 'ਤੇ ਦਰਜ ਮੁੰਦਾਵਣੀ ਰਚਨਾ ਕਿਹੜੇ ਗੁਰੂ ਸਾਹਿਬਾਨ ਦੀ ਹੈ ਜੀ? ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਹੈ। ਜੇਕਰ ਪੁੱਛ ਲਿਆ ਜਾਵੇ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਹੈ ਨਾ ਅਖੀਰਲੀ ਬਾਣੀ ਜੋ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਤਾਂ ਕਿਹੜੀ ਬਾਣੀ ਹੈ? ਤਾਂ ਮੁੰਦਾਵਣੀ ਬਾਣੀ ਹੈਗੀ ਹੈ। ਇਹਨਾਂ ਨੇ ਜੀ ਸਵਈਏ ਵੀ ਲਿਖੇ ਸੀ ਜੋ ਕਿ ਰਾਗ ਰਹਿਤ ਸੀ। ਉਸ ਤੋਂ ਬਾਅਦ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੁੱਲ ਛੇ ਵਾਰਾਂ ਲਿਖੀਆਂ ਸੀ। ਕਿੰਨੀਆਂ ਵਾਰਾਂ ਲਿਖੀਆਂ ਸੀ ਜੀ? ਕੁੱਲ ਛੇ ਵਾਰਾਂ। ਗੌੜੀ ਕੀ ਵਾਰ, ਗੁਜਰੀ ਕੀ ਵਾਰ, ਰਾਮਕਲੀ ਕੀ ਵਾਰ, ਮਾਰੂ ਕੀ ਵਾਰ, ਜੈਤਸਰੀ ਕੀ ਵਾਰ, ਜਿਸ ਦਾ ਸੰਬੰਧ ਭਾਸ਼ਾ ਦੇ ਨਾਲ ਹੈ, ਤੇ ਬਸੰਤ ਕੀ ਵਾਰ। ਆ ਜਿਹੜੀ ਬਸੰਤ ਕੀ ਵਾਰ ਹੈ ਨਾ, ਇਹ ਸਭ ਤੋਂ ਛੋਟੀ ਰਚਨਾ ਹੈ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਇਸ ਵਿੱਚ ਕੇਵਲ ਤਿੰਨ ਪੌੜੀਆਂ ਹਨ। ਠੀਕ ਹੈ ਜੀ। ਬਸੰਤ ਕੀ ਵਾਰ ਕੀ ਹੈ? ਸਭ ਤੋਂ ਛੋਟੀ ਰਚਨਾ ਹੈ, ਕਿਉਂਕਿ ਇਸ ਦੇ ਵਿੱਚ ਕੁੱਲ ਕਿੰਨੀਆਂ ਪੌੜੀਆਂ ਹਨ ਜੀ? ਕੁੱਲ ਤਿੰਨ ਪੌੜੀਆਂ ਹਨ। ਇੱਕ ਇਹਨਾਂ ਦੀ ਰਚਨਾ ਹੈਗੀ ਸੀ ਜੀ ਗੁਣਵੰਤੀ ਰਚਨਾ, ਜਿਹੜੀ ਕਿ ਸੂਹੀ ਰਾਗ ਦੇ ਵਿੱਚ ਦਰਜ ਹੈ। ਤੇ ਇਸ ਤਰ੍ਹਾਂ ਇਹ ਹੈਗੀਆਂ ਸੀ ਕੁਝ ਮਹੱਤਵਪੂਰਨ ਰਚਨਾਵਾਂ ਜੋ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀਆਂ ਸਨ। ਤੇ ਹੁਣ ਆਪਾਂ ਦੇਖਦੇ ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਦੇ ਕੁੱਲ ਸ਼ਬਦ ਕਿੰਨੇ ਹਨ। ਤਾਂ ਬਾਈ ਸੌ ਸੋਲਾਂ ਜਾਂ ਬਾਈ ਸੌ ਅਠਾਰਾਂ ਇਹਨਾਂ ਦੀ ਬਾਣੀ ਦੇ ਕੁੱਲ ਸ਼ਬਦ ਹਨ। ਕੁੱਲ ਰਾਗ ਕਿੰਨੇ ਹਨ ਜੀ? ਕੁੱਲ ਰਾਗ ਤੀਹ ਹਨ। ਠੀਕ ਹੈ ਜੀ, ਤੀਹ ਰਾਗ ਹਨ। ਸ਼ਾਹਕਾਰ ਰਚਨਾ ਇਹਨਾਂ ਦੀ ਸੁਖਮਨੀ ਸਾਹਿਬ ਹੈ, ਜੋ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਭ ਤੋਂ ਲੰਬੀ ਰਚਨਾ ਹੈਗੀ ਹੈ ਜੀ। ਅੰਗ ਨੰਬਰ ਦੋ ਸੌ ਬਾਹਠ ਤੋਂ ਲੈ ਕੇ ਦੋ ਸੌ ਛਿਆਨਵੇਂ ਤੱਕ ਦਰਜ ਹੈ। ਵਾਰਾਂ ਕੁੱਲ ਕਿੰਨੀਆਂ ਨੇ ਜੀ? ਆ ਛੇ ਵਾਰਾਂ ਨੇ: ਗੌੜੀ ਵਾਰ, ਗੁਜਰੀ ਵਾਰ, ਰਾਮਕਲੀ, ਮਾਰੂ, ਜੈਤਸਰੀ, ਬਸੰਤ। ਬਸੰਤ ਕੀ ਵਾਰ, ਜਿਸ ਦਾ ਕਿ ਸਭ ਤੋਂ ਛੋਟੀ ਰਚਨਾ ਹੈ, ਤਿੰਨ ਪੌੜੀਆਂ ਇਸ ਦੇ ਵਿੱਚ ਆ ਜਾਂਦੀਆਂ ਹਨ। ਤੇ ਇਸ ਤਰ੍ਹਾਂ ਇਹ ਹੈਗੀਆਂ ਸੀ ਕੁਝ ਇੰਪੋਰਟੈਂਟ ਇਹਨਾਂ ਦੀਆਂ ਰਚਨਾਵਾਂ। ਸ਼ਬਦ ਹਜ਼ਾਰੇ ਹੋ ਗਏ, ਬਾਵਨ ਅੱਖਰੀ, ਬਾਰਾਂਮਾਂਹ, ਸੁਖਮਨੀ ਸਾਹਿਬ ਇੰਪੋਰਟੈਂਟ ਹੈ। ਅਤੇ ਉਸ ਤੋਂ ਬਾਅਦ ਇਹਨਾਂ ਦੇ ਮੇਨ ਪੁਆਇੰਟ ਤੁਸੀਂ ਯਾਦ ਰੱਖਣੇ ਨੇ, ਕਿਹੜੇ ਕਿਹੜੇ ਇਹਨਾਂ ਨੇ ਸ਼ਹਿਰ ਵਸਾਏ ਸੀ। ਜਿਵੇਂ ਅਠਾਸੀ ਦੇ ਵਿੱਚ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀਗੀ, ਮੀਆਂ ਮੀਰ ਜੀ ਤੋਂ ਰਖਵਾਈ ਸੀ। ਪੰਦਰਾਂ ਸੌ ਨੱਬੇ ਦੇ ਵਿੱਚ ਤਰਨ ਤਾਰਨ ਸ਼ਹਿਰ ਵਸਾਇਆ, ਤਰਾਨਵੇਂ ਦੇ ਵਿੱਚ ਕਰਤਾਰਪੁਰ ਬਿਆਸ ਨਦੀ ਵਾਲੇ ਕੰਢੇ 'ਤੇ ਵਸਾਇਆ, ਪਚਾਨਵੇਂ ਦੇ ਵਿੱਚ ਹਰਗੋਬਿੰਦਪੁਰਾ ਜਿਹੜਾ ਸ਼ਹਿਰ ਵਸਾਇਆ, ਛਿਆਨਵੇਂ ਦੇ ਵਿੱਚ ਛੇਹਰਟਾ ਸਾਹਿਬ, ਨੜਿਨਵੇਂ ਦੇ ਵਿੱਚ ਅਸੀਂ ਦੇਖ ਹੀ ਰੱਖਿਆ ਕਿ ਲਾਹੌਰ ਦੇ ਵਿੱਚ ਇੱਕ ਡੱਬੀ ਬਾਜ਼ਾਰ ਜਿਹੜਾ ਹੈ ਉਸਦਾ ਉਸਦੇ ਵਿੱਚ ਇੱਕ ਬਾਉਲੀ ਦਾ ਨਿਰਮਾਣ ਕਰਵਾਇਆ ਸੀਗਾ। ਅਤੇ ਇਹਨਾਂ ਨੂੰ ਉਪਾਧੀ ਜਿਹੜੀ ਮਿਲੀ ਹੋਈ ਹੈ ਜੀ, ਧਾਰਨ ਮਤਲਬ ਕਿ ਦਿੱਤੀ ਗਈ ਹੈ ਸੱਚੇ ਪਾਤਸ਼ਾਹ ਦੀ। ਇਹ ਉਪਾਧੀ ਧਾਰਨ ਕਿਸਨੇ ਕੀਤੀ ਹੋਈ ਹੈ ਜੀ? ਤਾਂ ਉਹਨਾਂ ਦੇ ਪੁੱਤਰ ਹਰਗੋਬਿੰਦ ਜੀ ਨੇ, ਸ਼ਹੀਦਾਂ ਦੇ ਸਰਤਾਜ, ਕਿਉਂਕਿ ਇਹ ਪਹਿਲੇ ਸ਼ਹੀਦ ਗੁਰੂ ਸਾਹਿਬਾਨ ਜੀ ਸਨ। ਸੋਲ੍ਹਵੀਂ ਸਤਾਰ੍ਹਵੀਂ ਸਦੀ ਦੇ ਕਵੀ ਸਨ। ਗੁਰਗੱਦੀ ਸਮਾਂ ਬਹੁਤ ਇੰਪੋਰਟੈਂਟ ਹੈ, ਯਾਦ ਰੱਖਣਾ। ਤਾਂ ਪੰਦਰਾਂ ਸੌ ਇਕਿਆਸੀ ਤੋਂ ਲੈ ਕੇ ਸੋਲਾਂ ਸੌ ਛੇ ਤੱਕ, ਇਹ ਤੁਸੀਂ ਯਾਦ ਰੱਖਣਾ ਹੈ। ਅਤੇ ਇੱਕ ਸ਼੍ਰੀ ਗੁਰੂ ਰਾਮਦਾਸ ਜੀ ਬਾਰੇ ਹੈ ਨਾ, ਮਤਲਬ ਕਿ ਇਹਨਾਂ ਨੇ ਮਸੰਦ ਪ੍ਰਥਾ ਜਿਹੜੀ ਹੈ ਚਲਾਈ ਸੀ।
ਇਹਨਾਂ ਦੀ ਜਿਹੜੀ ਬਾਣੀ ਦੇ ਰਾਗ ਨੇ ਕੁੱਲ ਜੀ ਉਨੱਤੀ ਰਾਗ ਨੇ, ਵਾਰ ਇਹਨਾਂ ਦੀਆਂ ਅੱਠ ਨੇ, ਛੇ ਛੇ ਸੱਤ ਨੌਂ ਇਹਨਾਂ ਦੇ ਸ਼ਬਦ ਨੇ। ਇਹਨਾਂ ਨੇ ਕਿਹੜੇ ਰਾਗਾਂ ਦੀ ਵਰਤੋਂ ਨਹੀਂ ਕੀਤੀ? ਆਪਾਂ ਗੱਲ ਕਰ ਰਹੇ ਹਾਂ ਜੀ ਸ਼੍ਰੀ ਗੁਰੂ ਰਾਮਦਾਸ ਜੀ ਦੀ। ਸ਼ਾਇਦ ਇਹ ਪੁਆਇੰਟਸ ਮੈਂ ਤੁਹਾਨੂੰ ਲਿਖਵਾਣੇ ਭੁੱਲ ਗਈ ਸੀ, ਜੇਕਰ ਮੈਂ ਵੀਡੀਓ ਦੇ ਵਿੱਚ ਦੱਸ ਵੀ ਦਿੱਤੇ ਹੋਣ ਤਾਂ ਇੱਕ ਵਾਰੀ ਦੁਬਾਰਾ ਦੇਖ ਲਓ। ਤਾਂ ਇਹਨਾਂ ਨੇ ਕਿਹੜੇ ਰਾਗ ਨਹੀਂ ਵਰਤੇ ਸੀ ਜੀ? ਕਦਾਰ ਰਾਗ, ਜੈ ਜੈਵੰਤੀ ਰਾਗ ਸ਼੍ਰੀ ਗੁਰੂ ਰਾਮਦਾਸ ਜੀ ਨੇ ਨਹੀਂ ਵਰਤੇ ਸੀ। ਕੁੱਲ ਰਾਗ ਉਨੱਤੀ ਰਾਗ, ਵਾਰ ਕੁੱਲ ਅੱਠ, ਛੇ ਸੱਤ ਨੌਂ ਸ਼ਬਦ, ਮਸੰਦ ਪ੍ਰਥਾ ਇਹਨਾਂ ਨੇ ਜਿਹੜੀ ਹੈ ਉਹ ਚਲਾਈ ਸੀ। ਅਤੇ ਇਸ ਤਰ੍ਹਾਂ ਆਪਣੇ ਸ਼੍ਰੀ ਗੁਰੂ ਅਰਜਨ ਦੇਵ ਜੀ ਵੀ ਹੋ ਚੁੱਕੇ ਹਨ। ਅਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਜਿਹੜੇ ਹੈ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਪਾਰਟ ਲੈ ਕੇ ਆਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।